ਲਓ ਜੀ, ਲਾਖਾ ਦਿਨ ਭਰ ਦੀ ਦੌੜ ਭੱਜ ਤੋਂ ਵਿਹਲਾ ਹੋ ਕੇ ਇੱਕ ਹਸੀਨ ਸਾਮ ਦਾ ਜਿਹੜਾ ਆਨੰਦ ਮਾਣ ਰਿਹਾ। ਧਰਮ ਸਿੰਘ ਬੈਠਾ ਝੂਲੇ ਤੇ, ਨਜ਼ਾਰੇ ਨੇ ਜ਼ਿੰਦਗੀ ਦੇ। ਲਾਈਵ ਚੱਲਦਾ, ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਸ਼ਾਮ ਨੂੰ ਮਹਿਫਲ ਲੱਗਦੀ ਆ।
ਤੂੰ ਸਰਪੰਚ ਨੇ ਕਹਿੰਦਾ ਫਿਰ ਕਹਿ। ਉਹ ਤਾਂ ਬਾਪੂ ਕਰ ਦੂ, ਬਚ ਕੇ ਰਹੀ। ਛੇ ਗੇ ਗੇਰ ਸੱਤ ਪੈਂਦੇ ਆ ਗੱਡੀ ਦੇ। ਆ ਜਾਣ ਦਾ ਜਾਣ ਦਾ ਆ ਜਾਣ ਦਾ ਜਾਣ ਦਾ।
ਨਾ ਬਈ ਲਾਖੇ ਨਾਲ ਐ ਨਾ ਤੁਸੀਂ ਮਸਤੀ ਨਾ ਕਰੋ।
ਨਾ ਆਪਣਾ।
ਲਾਖਾ ਸ਼ਾਮ ਨੂੰ ਸਾਰੀ ਦਿਹਾੜੀ ਦੀ ਦੌੜ ਭੱਜ ਤੋਂ ਵਿਚਾਰਾ ਵਿਹਲਾ ਹੋ ਕੇ ਤੁਹਾਡੇ ਨਾਲ ਦੋ ਘੜੀ ਆਨੰਦ ਮਾਣ ਆਇਆ।
Jaggi Jaggi ਸੱਤ ਗੇਰਾਂ ਵਾਲੇ ਕਹਿ ਦੂ ਕੋਈ ਇਹਨਾਂ ਨੂੰ?
ਨਾ ਬਈ, ਮੈਨੂੰ ਤਾਂ ਲੱਗਦਾ ਨਹੀਂ।
ਲੈ ਸਾ- ਜੇ ਸਾਡੇ ਪਾਉਣੇ ਵਾਲਾ
ਉਹ ਛੋਟਾ ਦਾ
ਕੋਈ
ਵੀ ਤਾਂ ਅੱਠ ਵੀ ਪਾਵਾਂਗੇ।
ਇੱਕ ਗੇਰ ਵੀ ਨਹੀਂ ਕੰਮ ਕਰ ਰਿਹਾ,
ਗਲਤ ਨਾ ਬੋਲੀ, ਠੀਕ ਆ।
ਇੱਕ ਗੇਰ ਵੀ ਨਹੀਂ ਕੰਮ ਕਰਦਾ।
ਆਨੰਦ ਮਾਣ ਰਿਹਾ ਪੂਰਾ, ਐ ਜ਼ਿੰਦਗੀ ਦਾ ਲੁਤਫ ਲੈ ਰਹੇ ਨੇ ਗੱਭਰੂ।
ਦਾ ਪਿੱਛੇ ਰਹਿ ਗਿਆ।
ਦਿਨ ਸਾਰੇ ਦਿਨ ਦੀ ਬਾਈ ਦੌੜ ਭੱਜ ਤੋਂ ਐਸੇ ਵੇਲੇ ਮਾੜਾ ਜਿਹਾ ਟੇਕ ਆਉਂਦੀ ਆ, ਜਿਵੇਂ ਸਿਆਣੇ ਕਹਿੰਦੇ ਨੇ ਵੀ ਚੈਨ ਜਿਹਾ ਆਉਂਦਾ ਏ। ਇਲਾਕਾ ਵਾਲਾ ਸਾਰੀ ਦਿਹਾੜੀ ਕੰਮ ਕਾਰ ਕਰਕੇ ਹੁਣ ਵਿਹਲਾ ਹੋਇਆ,
ਐ ਬਾ ਇੱਕ।
ਹੁਣ ਚੱਕ ਲਏ ਸਾਜ਼ ਇਹਨੇ, ਹੁਣ ਘਰ ਨੂੰ ਜਾਊਗਾ।
ਜਾਣਾ ਤਾਂ ਹੈਗਾ ਹੀ ਹੈ,
ਹੈਂ।
ਤੇ ਜਾਣਾ। ਇੱਕ ਵੀਡੀਓ ਬਣਾ ਕੇ ਕੱਲ੍ਹ ਵੀ ਪਾ ਦਿੱਤੀ, ਕਹਿੰਦਾ ਇੰਨਾ ਖਰਾਬ ਬੰਦਾ, ਕਹਿੰਦਾ ਤੂੰ ਵੀ।
ਹੂੰ, ਨਾ ਮੈਨੂੰ ਅੱਜ ਮੈਨੂੰ ਰਵੀ ਵੀ ਪੁੱਛ ਕੇ ਨਹੀਂ ਗਿਆ। ਮੈਂ ਕਹਿੰਦਾ ਲਾਕੇ ਨੇ ਜਵਾਬ ਕਿਵੇਂ ਦਿੱਤਾ? ਮੈਂ ਕਿਹਾ ਵੀ ਐਂ ਦਿੱਤਾ। ਕਹਿੰਦਾ ਮੈਂ ਦੋ ਵਜੇ ਆਉਂ। ਮੈਂ ਤੈਨੂੰ ਤਾਂ ਮੈਂ ਕਰ ਦੂੰ ਫੇਮਸ,
ਲੈ ਵੀਰੇ, ਤੂੰ ਵੀ ਆ ਵਿੱਚ।
ਤੈਨੂੰ ਤਾਂ ਮੈਂ ਮਸ਼ਹੂਰ ਕਰ ਦੂੰ।
ਬੋਲ।
ਚੱਲ ਚੰਗਾ ਲੱਗ ਹੱਥ ਦਾ ਮਲਾ ਯਾਰ, ਐਂ ਤਾਂ ਕਦੇ ਕਰਦਾ ਫਿਰ ਤੂੰ।
ਹੱਥ ਦਾ ਕੱਲ ਨੂੰ ਬੁਲਾ ਲਾਂਗੇ, ਹਲੇ ਕਿਹੜਾ ਤੁਸੀਂ ਸਮਾਨ ਪਾਇਆ ਹੋਇਆ ਤੇ ਟਰਾਲੀ ਸਮਾਨ ਪਾਇਆ ਭਾਈ, ਬਣਾ ਲਾ ਤੇ ਟਰਾਲੀ 'ਚ
ਕਹਿੰਦਾ ਹਲੇ ਕਿਹੜਾ ਤੁਸੀਂ ਹੱਥ ਮਿਲਾਉਣ ਵਾਲੇ ਹੋਏ ਹੋ।
ਲੈ ਜਾ, ਪੈਰੀ ਹੱਥ ਲਾਉਣੇ ਤੇਰੇ।
ਸਮਾਨ ਪਾਇਆ। ਹਾਂ,
ਚੱਲ ਆ ਕੇ ਤੇਲ ਪੈ
ਇਹ ਭਾਈ ਨਹੀਂ ਪਾਉਣਾ ਹੁੰਦਾ ਤਾਂ ਫਿਰ ਮੈਂ
ਲਾ ਕੇ ਤੂੰ ਕੀ ਕੀ ਪਾਉਣਾ ਜਾਣਦਾ? ਬਸ ਮੈਂ ਇਹੀ।
ਲੈ ਮਿੱਤਰੋ, ਹੁਣ ਤੁਹਾਨੂੰ ਇੰਨੀ ਕੁ ਲਾਈਵ ਦਿਖਾਤੀ ਸ਼ਾਮ ਦੀ ਮਹਿਫਲ ਕਿਵੇਂ ਲੱਗਦੀ ਆ, ਬਾਕੀ ਫਿਰ ਤੁਹਾਨੂੰ ਦਿਖਾਵਾਂਗੇ।
ਓਕੇ ਵੀਰੇ।
ਹੁਣ ਤੇਲ ਪਾ ਲਈਏ, ਟਾਈਮ ਹੋ ਗਿਆ ਕੰਮ ਦਾ।
ਓਕੇ ਜੀ।
ਓਕੇ।
ਹਾਂ।